امرتر آئے پتوتے سجنوں گاج کے فتح بلاؤ واحرو رجی کا خالص واحگ رجی کی فتح الیشن آزادی دے بعد ਹਰ 5 ਸਾਲ ਬਾਅਦ ਆਉਂਦੇ ਰਹੇ ਆ ਪਰ ਆਪਾਂ ਕਿਤੇ ਧਿਆਨ ਨਹੀਂ ਦਿੱਤਾ ਵੋਟ ਕੌਣ ਤੋਂ ਪਹਿਲੇ ਕਿ ਸਹੀ ਮੈਨੇ ਤੇ ਆਪਣਾ ਹੱਕਦਾਰ ਕੌਣ ਆ ਵੋਟ ਦਾ ਜੇ ਜਿਆਦਾ ਸਮਾਂ ਨਾ ਲਈਏ ਕੱਲੇ ਪਿਛਲੇ 50 ਸਾਲ ਲੈ ਲਈਏ ਚਲ ਮੇਰਾ ਆਪਣਾ ਪਿਛਲੇ 50 ਸਾਲਾਂ ਵਿੱਚ ਮੇਰੇ ਨਾਲ ਨਿਆਏ ਜਨ ਬਾਈ ਸਾਹਿਬ ਬਾਪੂ ਗਾਗਲ ਸ਼੍ਰੋਮਣੀ ਕਾਲੀਦਾ ਦੇ ਚੀਮ ਰਿਸ਼ਟਰ ਹੈ ਉਹਨੇ ਸੇਵਾ ਸੰਭਾਲੀ तकरीबन 12 13 ਸਾਲ ਰਾਸ਼ਟਰਪਤੀ ਰਾਜ ਰਿਆ ਜਦੋਂ ਮਾਹੌਲ ਖਰਾਬ ਸੀ ਤੇ ਵਾਕੀ ਸਮਾਗ ಕಾಂಗ್ರೆਸਾ ਰਾਜ ਰਿਹਾ ਜੇ ਤੁਸੀਂ ਘਰੇ ਕਾਗਜ਼ ਪੈਨਸਲ ਲੈ ਲੋਗੇ ਤਿੰਨੇ ਪਾਰਟੀਆਂ ਜਿਨ੍ਹਾਂ ਨੇ ਸਰਕਾਰਾਂ ਰਹੀਆਂ ਉਹਨਾਂ ਦੇ ਉੱਤੇ ਨਾਂ ਲਿਖ ਕੇ ਉਹਨਾਂ ਦੇ ਥੱਲੇ ਕੰਮ ਲਿਖਣ ਲੱਗ ਜਾਓ تسی ایک دل دیکھوں گے پچان ستان میں پرسنٹ کام کلے کالی دل دے وہ بائیس سال نہ جے آپ وڈیاں کالتا گلہ میں شروع کریے ایس بجلی کے بغیر کوئی سوپا چالنی سکتا دنیا چالنی سکتی بجلی ہوتی ہے فرمت پر یا ڈیم تو آج کل ہی تھوڑا سولر ہو گیا نہیں تو پہلے آئی ہوں گے سی پنجاب میں جنہیں تھرمل پلانٹ ہے سارے ہی سا پرکاس سے بادلیں بنائی ہے پانگرہ ڈیم تو بغیر سارے ہی ڈیم سا پرکاس سے بھی بادلیں بنائی سی ہون آج گروہ جی نگری اپر سر صاحب تو تسی پتھنڈا جاؤ کوڑ جاؤ چنڈی جاؤ کدھر مرضی پنجاب چلے جاؤ آ چار چھ پہ وے بنا پارٹی کالی دل ہے ایک بھی کسے نے نہیں بنایا

فلائیور منجور کرا گے سالکمل اسی بہویں لے چلے جاؤ جلندر چلے جاؤ جن فلائی جنیا سڑک چوڑیاں جنک

لگیا ہے دوسری سلطان پورا سارے ساؤتھال کے چلان پر کلنا اگر سیو ریج ہے تیجے ہی بھنٹی کہتا ہے اسی جس کمپنی رو دیکھے کے ایسی وہ ہندوستان دی ٹاٹا کمپنی ہے وہ وہ پروجیکٹ کرتا کہ سارا سیو ریج کونک ہے کونک تے دس سال منٹین بھی کرنگے پر کانگری سرکار آئی سارا کوشی پتل دیتا نہیں تو پھر آج دیکھو دربار صاحب جاننے ہوں ایک دن میں متھا ٹکن تو بعد میں باہر نکلیا بہت تو تھے ٹریفک جائیں کو تھے دروائی تو یہ تھی گھڑیاں کھڑیاں نے تھے اپنا پلازا گھڑیاں تھے کھڑیاں نیاں سی رکشے سکوٹر وہ تھے ہمیں باہر نکلی سکتے سی پرسچن جیسے دیکھنا کن خوبصورت ہے میں ادو ہی من بنا لیا کہ آ سیوا میں سنبھالوں گا میں ਸਾਲ ਰਹਿ ਗਿਆ ਸੀ ਆਪਣੀ ਸਰਕਾਰ ਦਾ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਸਾਰਾ ਹੈਰੀਕੇ ਸਟਰੀਟ ਆ ਸਾਰਾ ਸਾਰਾ ਸਿਸਟਮ ਇੱਕ ਸਾਲ ਦੇ ਅੰਦਰ ਅੰਦਰ ਮੈਂ ਮੁਕੰਮਲ ਕੀਤਾ 200 ਕਰੋੜ ਤੋਂ ਵੱਧ ਲਾ ਕੇ ਮੈਂ ਹਰ ਰੋਮਸ਼ੀਰ ਹੱਥੇ ਜਾਣਦੇ ਹੋਣੇ ਹਾਂ ਮੈਂ ਆਉਂਦਾ ਸੀ ਤੁਸੀਂ ਪਛਾਨ ਨਹੀਂ ਸਕਨਾ ਸੀ ਇੰਨੀ ਖੂਬਸੂਰਤਾਂ ਗੁਰੂ ਦੀ ਨਗਰੀ ਬਣਾ ਦੇਣੀ ਸੀ ਮੈਂ ਹੁਣ ਵੀ ਕਹਿਣਾ ਤੁਸੀਂ ਬਹਿ ਰੱਖੋ ਵਾਪਸ ਆਪਣੀ ਪਾਰਟੀ ਲਿਓ ਤੇ ਜਿਵੇਂ ਹੈਰੀਟੇਜ ਸਟਰੀਟ ਬਣਾਈ ਹੈ ਉਵੇਂ ਸਾਰੀ ਮੋਡ ਸਿਟੀ ਬਣਾ ਕੇ ਦਊਂਗਾ ਤੁਹਾਨੂੰ ਸਾਰੀ ਮੋਡ ਬੇਸ਼ਰਮ ਹੋ ਅਕਾਲੀ ਪਾਰਟੀ

ਪੋਲੀ ਪਾਰਟੀ ਹੈ ਖੇਤਰੀ ਪਾਰਟੀ ਹੈ ਹਰ ਸਾ ਪੰਗੀ ਫੌਜ ਹੈ ਕਿਸਾਨ ਗਰੀਬ ਮਜ਼ਦੂਰ ਦੀ ਆਵਾਜ਼ ਹੈ ਹਜ਼ਾਰੇ ਧਰਮਾਂ ਦੇ ਸਰਕਾਰ ਕਰਨ ਵਾਲੀ ਪਾਰਟੀ ਹੈ ਇਹਨੂੰ ਤਾਂ ਆਪਾਂ ਸਮਝ ਨਹੀਂ ਕੁਸ਼ਿਸ਼ ਜਿਹੜਾ ਹੁੰਦਾ ਧਿੱਕ ਜਰਬੇ ਕਰਕੇ ਆਪਾਂ ਦੇਖਦੇ ਆ ਕੋਈ ਕੋਈ ਹੌਂਕ ਕਾਹਨ ਦਾ ਹੁਣ ਗੁਰਕਾ ਸਾਹਿਬ ਦੀ 100 ਖਾਲੀ ਕਪਤਨ ਨੇ ਕਰੋ ਜੀ ਇਹਨੂੰ ਬਣਾ ਦੇਓਗੇ

اپنی قوم چالیس سال پہلے ایک جون کی پتہ ہے ہاتھ گڑے پتہ ہے یا امرتسر آ جائے تھوڑا سارے ہاتھ سے چاہیے ہلے تو ابھی کہتے ہیں ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦੇ ਇਸ ਨਗਰੀ ਵਿੱਚ ਹਮਲਾ ਕੀਤਾ ਦਰਬਾਰ ਸਾਹਿਬ ਤੇ ਫੌਜ ਭੇਜੀ 40 ਸਾਲ ਹੋ ਗਏ ਆਪਾ ਭੁੱਲ ਗਏ 40 ਸਾਲ ਹੋ ਗਏ ਤੁਹਾਡੇ ਭੈਣ ਭਰਾ ਜਿਹੜਾ ਕੋਈ ਪਟਨਾ ਰਹਿੰਦਾ ਸੀ ਨਾਗਪੁਰ ਰਹਿੰਦਾ ਸੀ ਕਾਨਪੁਰ ਰਹਿੰਦਾ ਸੀ ਬਕਾਰੋ ਰਹਿੰਦਾ ਸੀ ਦਿੱਲੀ ਆਕੇ ਲਾਂਦ ਦੇਸੀ ਇੱਕ ਬੰਦਾ ਵੀ ਖੜਿਆ ਉਹਨਾਂ ਨੇ 40 ਸਾਲ ਤੇ ਖਾਤਾ ਜੀ ਆਪਾਂ ਜਿੱਥੇ ਕਾਂਗਰਸ ਦੇ ਇਟੋਮੀਆਂ ਸਰਕਾਰ ਉਹਨਾਂ ਦੀ ਗਾਨੀ ਆ ਤੇ ਪਿੰਨ ਵਾਰ ਸਰਕਾਰ 84 ਦੇ ਬਾਅਦ ਤੁਸੀਂ ਕਾਂਗਰਸੀ ਬਣੀ ਹੈ ਪੰਜਾ ਮੈਂ ਤੁਹਾਨੂੰ ਹੋਰ ਦੱਸਾਂ ਹਰਾਮੀ ਦੀ ਗੱਲ ਤੁਸੀਂ ਕਿਸੇ ਨੂੰ ਵੇਖਿਆ ਕਿਉਂਣਾ 84 85 ਵਿੱਚ ਇੱਕ ਸਾਲ ਬਾਅਦ ਇਲੈਕਸ਼ਨ ਸੀ ਪੰਜਾਬ ਦੀ ਅਸੈਂਬਲੀ ਦੇ 35 ਸੀਟਾਂ ਕਾਂਗਰਸ ਜਿੱਤੀ 10 ਸੀਟਾਂ ਮਾਝੇ ਜੋ ਜਿੱਤੀ ਸੀ ਉਹ ਫਿਰ ਫਿਰ ਮੈਂ ਆਪਣੇ ਘਰ ਕੋਲ ਇੱਕੇ ਕਮਾ ਜਿਹੜੀਆਂ ਫਾਰਮਾਂ ਆਪਣੇ ਦੁਸ਼ਮਣਾਂ ਨੂੰ ਰਾਤ ਲਈ ਆਪ ਕੋ ਜਾਣੀਆਂ ਜਿਹੜੀਆਂ ਫਾਰਮਾਂ ਖਾਸ ਨੂੰ ਯਾਦ ਰੱਖਤੀਆਂ ਉਹ ਕਿਹਨੂ ਕਿਹਨੂ ਹੋ ਜਾਂਦੀਆਂ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅਕਾਲੀ ਵੰਡ ਦਾ ਜਨਮ ਕਿਉਂ ਹੋਇਆ ਤੁਸੀਂ ਜਿਹੜੇ ਨੌਜਵਾਨ ਬੱਚਿਆਂ ਉਹਨਾਂ ਨੂੰ ਮੈਂ ਦੱਸਣਾ ਚਾਹ ਰਿਹਾ ਹਾਂ 103 ਸਾਲ ਪਹਿਲੇ ਆਪਣੇ ਗੁਰੂ ਘਰ ਸੀ ਸਾਰੇ ਇੱਥੇ ਮਹੰਤ ਕਾਮਚੀ ਮਹੰਤ ਜਿਹੜੇ ਸੀ ਉਹ ਬੇਅਦਬੀਆ ਕਰਦੇ ਸੀ ਗੁਰੂ ਘਰ ਦੇ ਵਿੱਚ ਐਸੇ ਗੱਦ ਘਮ ਕਰਦੇ ਸੀ ਮਸਤਿੱਕ ਤੇ ਨਹੀਂ ਕਹਿ ਸਕਦਾ ਆਪਣੀ ਉਦੋਂ ਦੀ ਜਥੇਬੰਦੀ ਆਪਣੀ ਲੀਡਰਸ਼ਿਪ

ਔਰ ਮੰਨ ਲਈ ਕਰਵਾ ਜਾ ਕੇ ਆਪ ਆਪਣੀ ਕੌਮ ਦੀ ਫੌਜ ਨੂੰ ਕਮਜ਼ੋਰ ਕਰਤਾ ਤੇ ਨੁਕਸਾਨ ਆਪਣਾ ਹੋਇਆ ਜਦੋਂ ਦੀ ਨਹੀਂ ਘੋੜ ਚੱਕਰ ਵੀਦੀ ਹੈ ਅਸੀਂ ਤਾਂ ਕਿਸਾਨੀ ਨਾਲ ਖੜਕੇ ਪੰਜਾਬ ਨਾਲ ਖੜਕੇ 30 ਸਾਲ ਦਾ ਰਿਸ਼ਤਾ ਤੋੜਿਆ ਲੰਦਬੜੀ ਬੀਜਪੀ ਨੂੰ ਲੰਦਬੜੀ ਸਰਕਾਰ ਨੂੰ ਸਾਡੇ ਵਾਸਤੇ ਕਾਦੀ ਦੀਂਗਰ ਵਾਸਤੇ ਅਸੂਲ ਜਾਦੇ ਜ਼ਰੂਰੀ ਹੈ ਤੇ ਹੋਇਆ ਕੀ ਅੱਜ

ਦੇ ਜੀਰੋਂ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਰਾਤੀ ਹੈ ਕੋਈ ਬੋਲਿਆ ਅਸੀਂ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਕੋਈ ਖੜਨ ਤਿਆਰੀ ਕੋਈ ਸੁਣਨ ਤਿਆਰੀ ਨਹੀਂ ਤੁਸੀਂ ਉਹਦੇ ਨਤੀਜੇ ਦੇਖੇ ਅੱਜ ਅੱਜ ਜਦੋਂ ਕਿਸਾਨੀ ਐਡਿਵੀਸ਼ਨ ਚੱਲ ਰਹੀ ਸੀ ਹਰਿਆਣਾ ਗੁਰਦੁਆਰਾ ਗੁਰੂ ਘਰਾਂ ਵਿੱਚ ਪੁੱਟ ਹਰਿਆਣਾ ਦੀ ਸਰਕਾਰ ਨੇ ਪੁੱਟ ਕਰਾਈ ਸੀ ਆਹ ਹਾਲਾਤ ਤੋਂ ਬੰਗੇ ਪੂਰਾ ਗਲਾਂ ਨਿਸ਼ਾਨਾ ਥੁੰਗਿਆ ਹੈ

ਅਕਾਲੀ ਦਰ ਥੋੜੀ ਜੱਥੇ ਬੰਦੀ ਐ ਜਿਹੜਾ ਆਉਂਦਾ ਆਪਣਾ ਨਮਾਜ਼ ਨਾਮ ਲੈ ਕੇ ਅਕਾਲੀ ਦਰ ਲੈ ਜਾਂਦਾ ਉਪਰ ਤੱਕ ਨਹੀਂ ਜਾਂਦਾ ਅਕਾਲੀ ਦਰ ਦਾ ਥੋੜੇ ਬੁਟਾ ਨਹੀਂ ਮਾਤਮੇ ਕਹਿੰਦਾ ਸਾ ਬਹੁਤ ਥੋੜੇ ਧਰ ਫੋਟੋ ਜਿੱਥੇ ਬਾਦਲ ਸਾਹਿਬ ਦੀ ਥੋੜੇ ਘਰਾਂ ਵਿੱਚ ਆ ਕੇ ਫੋਟੋਆਂ ਹੋਣਗੀਆਂ ਲੀਡਰ ਇੱਕ ਬਿੰਦੂ ਨਹੀਂ ਬੰਦ ਜੇ ਇੱਕ ਬਿੰਦੂ ਲੀਡਰ ਬੰਦੇ ਹੁੰਦੇ ਉਹਦੀ ਸਾਹਮਣੇ ਦੇ ਵੰਦਮਨ ਦਾ ਇੱਕ ਦਿਨ ਧੀਲੀ ਡਲਦਾ ਲੀਡਰ ਬਣਦੇ ਆ ਅੱਗਾ ਉੱਤੇ ਡਿੱਟਰ ਕੀ ਜਿੱਡ ਨਿਕਲ ਜਾਂਦੇ ਆ ਸਾਹ ਪ੍ਰਕਾਸ਼ ਸਿੰਘ ਬਾਦਲ 103 ਸਾਲ ਕਾਲੀਦਾ ਦੀ ਉਮਰ ਹੈ 70 ਸਾਲ ਕਾਲੀਦਾ ਦੀ ਸੇਵਾ ਕੀਤੀ 70 ਸਾਲ ਪਿੰਡ ਬਾਦਲ ਦੇ ਸਰਪੰਚ ਤੋਂ ਲੈ ਕੇ ਬਹੁਤ ਸਾਰੇ ਮੈਂਬਰ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੋਂ ਲੈ ਕੇ ਐਮਪੀ ਬਣੇ ਮਿਨਿਸਟਰ ਬਣੇ 70 ਸਾਲ ਬਾਅਦ ਉਨਾਂ ਲੋਕਾਂ ਨੇ ਵਿਸ਼ਵਾਸ ਹੋਇਆ ਕਿ ਆ ਸਾਡੇ ਲੀਡਰ ਹੈ جے اسی سورہ دے اکالی در سورہ بھی پاتی ہے جے اسی سورہ توڑنے ہم اکلے سرکار کوئی ہوں گی بادل صاحب نے سورہ سان اینے سے جن جان دی لوڑ نہیں پہنی اس جی ایسا گل میں جاتے کئی لوگ ہیں ایک سال بھی اینے سے ہو جو جو بندہ دور ہونا کیا تھا ایس کر کے میں آئی بیٹی کرتا ہے اسی چنگے ہم ہیں تھوڑے اپنے ہیں

کوئی ان نہیں کلے لڑ رہے ہیں تھوڑے سارے لڑ رہے ہیں دکھا دی پنجاب دے لوگ اپنی پارٹی کھڑے ہیں اور دلی والے لٹے دن نہیں ਦੇ ਵਿੱਚ ਵਿਜਨ ਹੈ ਹਿੰਮਤ ਨਾਲ ਕੰਮ ਕਰਦੀ ਕੰਮ ਕਰਕੇ ਦਿਖਾਇਆ ਆ ਜੋੜੀ ਮੈਂ ਸਰਦਾਰ ਜੱਪੀ ਸੀ ਐਸਪੀ ਸੀ ਮੇਰਾ ਮਨਿਸਟਰ ਸੀ ਐਨਾ ਪੈਸਾ ਮੈਨੂੰ ਲੱਗਾ ਅਧਾ ਆਪਣੇ ਡਿਪਾਰਟਮੈਂਟੋਂ ਚ ਲੈਂਦੇ ਸੀ ਤੇ ਜਦ ਮੈਨੂੰ ਕਹਿੰਦੇ ਸੀ ਮੈਂ ਹੋਰ ਕਿਹਨਾਂ ਖਾਤ ਕੇ ਆਉਂਦੇ ਸੀ ਦੇਖੋ ਰਾਤ ਨੂੰ ਰਾਤ ਅਸੀਂ ਮੈਂ ਮਿਕਰਨ ਜੋਸ਼ੀ ਜੀ ਹੁੰਦੇ ਸਾਡੇ ਅਸੀਂ ਦਿਨੋਂ ਲੱਗੇ ਸੀ ਸੇਵਾ ਕਰਨ ਵਾਸਤੇ ਦਿਖਾਵਾ ਨਹੀਂ ਹੈ ਨਾ ਕਰਾਂਗੇ ਤੇ ਮੈਂ ਤੁਹਾਨੂੰ ਅੱਜ ਦਾ ਤਰ੍ਹਾਂ ਗੁਰੂਲੀ ਨਗਰੀ ਅਤੁਵਿੱਧ ਧਰਤੀ ਹੈ ਇਸ ਧਰਤੀ ਨੂੰ ਖੂਬਸੂਰਤ ਬਣਾਉਣਾ ਸਾਡਾ ਕਿੰਨੇ ਨੰਬਰ ਦਾ ਮਿਸ਼ਨ ਹੈ ਤੇ ਮੈਂ ਤੁਹਾਨੂੰ ਇਨੀ ਪੇਸ਼ਤੀ ਗੱਲਾਂ ਮੇਰੇ ਵੀਰ ਨੂੰ ਸੁਤਾ ਦਿਓ ਦੇਖੋ ਅਕਾਲੀ ਸਰਕਾਰ ਲੈ ਆ ਕੱਲੇ ਦੀ ਸਰਕਾਰ ਲੈ ਆ ਸਾਨੂੰ